ਦੇਖੋ, ਜਿਹੜੀ ਪਹਿਲੀ ਐਂਟੀਸਪੇਟਰੀ ਬੇਲ ਬਿਕਰਮ ਸਿੰਘ ਮਜੀਠੀਆ ਵੱਲੋਂ ਇੱਕ ਅੱਜ ਦਾਇਰ ਕੀਤੀ ਗਈ ਸੀ, ਉਹ ਕੇਸ 2022 ਦੇ ਵਿੱਚ ਇੱਕ FIR lodge ਹੁੰਦੀ ਹੈ ਮਜੀਠਾ ਦੇ ਵਿੱਚ, ਜਿਹਦੇ ਵਿੱਚ ਇੱਕ ਰਜਿਸਟਰੀ ਜਿਹੜੀ ਹੈ ਉਹਦੀ ਚੋਰੀ ਹੁੰਦੀ ਹੈ। ਰਜਿਸਟਰਾਰ ਆਫਿਸ ਦੇ ਵਿੱਚੋਂ ਕੰਪਲੇਂਟ ਹੁੰਦੀ ਹੈ ਕਿ ਇੱਕ ਰਜਿਸਟਰੀ ਚੋਰੀ ਹੋਈ ਹੈ। ਜੇ ਉਹ ਰਜਿਸਟਰੀ ਗਨੀਵ ਕੌਰ ਮਜੀਠੀਆ ਨੇ ਇੱਕ ਲੈਂਡ ਪਰਚੇਜ਼ ਕੀਤਾ ਸੀ 2012 ਦੇ ਵਿੱਚ, ਉਹ ਰਜਿਸਟਰੀ ਸੀ ਜਿਹੜੀ ਕਿ ਰੈਵਨਿਊ ਰਿਕਾਰਡ ਦੇ ਵਿੱਚੋਂ ਹੀ ਚੋਰੀ ਹੋ ਗਈ ਸੀ। ਉਸ ਸੰਬੰਧ ਦੇ ਵਿੱਚ FIR lodge ਹੁੰਦੀ ਹੈ ਤੇ ਉਸ ਦਾ ਮੇਨ ਇਸ਼ੂ ਇਹ ਸੀ ਉਸ ਰਜਿਸਟਰੀ ਦਾ ਕਿ ਜਿਹੜੇ ਗਨੀਵ ਕੌਰ ਮਜੀਠੀਆ ਨੇ ਜਿਹੜੀ ਰਜਿਸਟਰੀ, ਜਿਹੜੀ ਲੈਂਡ ਪਰਚੇਜ਼ ਕੀਤੀ ਸੀ, ਉਹ ਅੰਡਰ ਵੈਲਿਊਡ ਜਿਹੜੀ ਰੇਟ ਦੇ ਉੱਤੇ ਪਰਚੇਜ਼ ਕੀਤੀ ਸੀ, ਜਿਹਦੇ ਕਰਕੇ ਉੱਥੇ FIR lodge ਹੁੰਦੀ ਹੈ। ਤੇ ਅੱਜ ਹਾਈ ਕੋਰਟ ਦੇ ਜਿਹੜੀ ਬੇਲ ਲੱਗੀ ਸੀ, ਉਸ ਨੂੰ ਕੋਰਟ ਨੇ ਅੱਜ ਖਾਰਿਜ ਕੀਤਾ। ਐਂਟੀਸਪੇਟਰੀ ਬੇਲ ਨੂੰ ਬਿਕਰਮ ਸਿੰਘ ਮਜੀਠੀਆ ਨੇ ਜਿਹੜੇ ਫਾਈਲ ਕੀਤੀ ਸੀ, ਉਹਨੂੰ ਅੱਜ ਕੋਰਟ ਨੇ ਖਾਰਿਜ ਕੀਤਾ। ਤੇ ਉਹਦੇ ਨਾਲ ਹੀ ਜਿਹੜਾ ਦੂਸਰਾ ਮੈਟਰ ਜਿਹੜਾ DA ਦਾ, ਜਿਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਨੇ, ਤੇ ਉਸ ਕੇਸ ਦੇ ਵਿੱਚ ਅੱਜ ਸਟੇਟ ਵੱਲੋਂ ਆਰਗੂਮੈਂਟਸ ਹੋਏ ਨੇ ਤੇ ਕੋਰਟ ਨੇ ਅਗਲੀ ਤਰੀਕ ਜਿਹੜੀ ਹੈ ਸੋਮਵਾਰ ਦੀ ਪਾਈ ਹੈ ਤੇ ਹੁਣ ਫਰਦਰ ਆਰਗੂਮੈਂਟਸ ਜਿਹੜੇ ਨੇ ਸਟੇਟ ਦੇ ਉਹ 10 ਤਰੀਕ ਨੂੰ ਹੋਣਗੇ। ਦੇਖੋ, ਜਿਹੜੀ ਪਹਿਲੀ ਐਂਟੀਸਪੇਟਰੀ ਬੇਲ ਬਿਕਰਮ ਸਿੰਘ ਮਜੀਠੀਆ ਵੱਲੋਂ ਇੱਕ ਅੱਜ ਦਾਇਰ ਕੀਤੀ ਗਈ ਸੀ, ਉਹ ਕੇਸ 2022 ਦੇ ਵਿੱਚ ਇੱਕ FIR lodge ਹੁੰਦੀ ਹੈ ਮਜੀਠਾ ਦੇ ਵਿੱਚ, ਜਿਹਦੇ ਵਿੱਚ ਇੱਕ ਰਜਿਸਟਰੀ ਜਿਹੜੀ ਹੈ ਉਹਦੀ ਚੋਰੀ ਹੁੰਦੀ ਹੈ। ਰਜਿਸਟਰਾਰ ਆਫਿਸ ਦੇ ਵਿੱਚੋਂ ਕੰਪਲੇਂਟ ਹੁੰਦੀ ਹੈ ਕਿ ਇੱਕ ਰਜਿਸਟਰੀ ਚੋਰੀ ਹੋਈ ਹੈ। ਜੇ ਉਹ ਰਜਿਸਟਰੀ ਗਨੀਵ ਕੌਰ ਮਜੀਠੀਆ ਨੇ ਇੱਕ ਲੈਂਡ ਪਰਚੇਜ਼ ਕੀਤਾ ਸੀ 2012 ਦੇ ਵਿੱਚ, ਉਹ ਰਜਿਸਟਰੀ ਸੀ ਜਿਹੜੀ ਕਿ ਰੈਵਨਿਊ ਰਿਕਾਰਡ ਦੇ ਵਿੱਚੋਂ ਹੀ ਚੋਰੀ ਹੋ ਗਈ ਸੀ। ਉਸ ਸੰਬੰਧ ਦੇ ਵਿੱਚ FIR lodge ਹੁੰਦੀ ਹੈ ਤੇ ਉਸ ਦਾ ਮੇਨ ਇਸ਼ੂ ਇਹ ਸੀ ਉਸ ਰਜਿਸਟਰੀ ਦਾ ਕਿ ਜਿਹੜੇ ਗਨੀਵ ਕੌਰ ਮਜੀਠੀਆ ਨੇ ਜਿਹੜੀ ਰਜਿਸਟਰੀ, ਜਿਹੜੀ ਲੈਂਡ ਪਰਚੇਜ਼ ਕੀਤੀ ਸੀ, ਉਹ ਅੰਡਰ ਵੈਲਿਊਡ ਜਿਹੜੀ ਰੇਟ ਦੇ ਉੱਤੇ ਪਰਚੇਜ਼ ਕੀਤੀ ਸੀ, ਜਿਹਦੇ ਕਰਕੇ ਉੱਥੇ FIR lodge ਹੁੰਦੀ ਹੈ। ਤੇ ਅੱਜ ਹਾਈ ਕੋਰਟ ਦੇ ਜਿਹੜੀ ਬੇਲ ਲੱਗੀ ਸੀ, ਉਸ ਨੂੰ ਕੋਰਟ ਨੇ ਅੱਜ ਖਾਰਿਜ ਕੀਤਾ। ਐਂਟੀਸਪੇਟਰੀ ਬੇਲ ਨੂੰ ਬਿਕਰਮ ਸਿੰਘ ਮਜੀਠੀਆ ਨੇ ਜਿਹੜੇ ਫਾਈਲ ਕੀਤੀ ਸੀ, ਉਹਨੂੰ ਅੱਜ ਕੋਰਟ ਨੇ ਖਾਰਿਜ ਕੀਤਾ। ਤੇ ਉਹਦੇ ਨਾਲ ਹੀ ਜਿਹੜਾ ਦੂਸਰਾ ਮੈਟਰ ਜਿਹੜਾ DA ਦਾ, ਜਿਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਨੇ, ਤੇ ਉਸ ਕੇਸ ਦੇ ਵਿੱਚ ਅੱਜ ਸਟੇਟ ਵੱਲੋਂ ਆਰਗੂਮੈਂਟਸ ਹੋਏ ਨੇ ਤੇ ਕੋਰਟ ਨੇ ਅਗਲੀ ਤਰੀਕ ਜਿਹੜੀ ਹੈ ਸੋਮਵਾਰ ਦੀ ਪਾਈ ਹੈ ਤੇ ਹੁਣ ਫਰਦਰ ਆਰਗੂਮੈਂਟਸ ਜਿਹੜੇ ਨੇ ਸਟੇਟ ਦੇ ਉਹ 10 ਤਰੀਕ ਨੂੰ ਹੋਣਗੇ। ਦੇਖੋ, ਜਿਹੜੀ ਪਹਿਲੀ ਐਂਟੀਸਪੇਟਰੀ ਬੇਲ ਬਿਕਰਮ ਸਿੰਘ ਮਜੀਠੀਆ ਵੱਲੋਂ ਇੱਕ ਅੱਜ ਦਾਇਰ ਕੀਤੀ ਗਈ ਸੀ, ਉਹ ਕੇਸ 2022 ਦੇ ਵਿੱਚ ਇੱਕ FIR lodge ਹੁੰਦੀ ਹੈ ਮਜੀਠਾ ਦੇ ਵਿੱਚ, ਜਿਹਦੇ ਵਿੱਚ ਇੱਕ ਰਜਿਸਟਰੀ ਜਿਹੜੀ ਹੈ ਉਹਦੀ ਚੋਰੀ ਹੁੰਦੀ ਹੈ। ਰਜਿਸਟਰਾਰ ਆਫਿਸ ਦੇ ਵਿੱਚੋਂ ਕੰਪਲੇਂਟ ਹੁੰਦੀ ਹੈ ਕਿ ਇੱਕ ਰਜਿਸਟਰੀ ਚੋਰੀ ਹੋਈ ਹੈ। ਜੇ ਉਹ ਰਜਿਸਟਰੀ ਗਨੀਵ ਕੌਰ ਮਜੀਠੀਆ ਨੇ ਇੱਕ ਲੈਂਡ ਪਰਚੇਜ਼ ਕੀਤਾ ਸੀ 2012 ਦੇ ਵਿੱਚ, ਉਹ ਰਜਿਸਟਰੀ ਸੀ ਜਿਹੜੀ ਕਿ ਰੈਵਨਿਊ ਰਿਕਾਰਡ ਦੇ ਵਿੱਚੋਂ ਹੀ ਚੋਰੀ ਹੋ ਗਈ ਸੀ। ਉਸ ਸੰਬੰਧ ਦੇ ਵਿੱਚ FIR lodge ਹੁੰਦੀ ਹੈ ਤੇ ਉਸ ਦਾ ਮੇਨ ਇਸ਼ੂ ਇਹ ਸੀ ਉਸ ਰਜਿਸਟਰੀ ਦਾ ਕਿ ਜਿਹੜੇ ਗਨੀਵ ਕੌਰ ਮਜੀਠੀਆ ਨੇ ਜਿਹੜੀ ਰਜਿਸਟਰੀ, ਜਿਹੜੀ ਲੈਂਡ ਪਰਚੇਜ਼ ਕੀਤੀ ਸੀ, ਉਹ ਅੰਡਰ ਵੈਲਿਊਡ ਜਿਹੜੀ ਰੇਟ ਦੇ ਉੱਤੇ ਪਰਚੇਜ਼ ਕੀਤੀ ਸੀ, ਜਿਹਦੇ ਕਰਕੇ ਉੱਥੇ FIR lodge ਹੁੰਦੀ ਹੈ। ਤੇ ਅੱਜ ਹਾਈ ਕੋਰਟ ਦੇ ਜਿਹੜੀ ਬੇਲ ਲੱਗੀ ਸੀ, ਉਸ ਨੂੰ ਕੋਰਟ ਨੇ ਅੱਜ ਖਾਰਿਜ ਕੀਤਾ। ਐਂਟੀਸਪੇਟਰੀ ਬੇਲ ਨੂੰ ਬਿਕਰਮ ਸਿੰਘ ਮਜੀਠੀਆ ਨੇ ਜਿਹੜੇ ਫਾਈਲ ਕੀਤੀ ਸੀ, ਉਹਨੂੰ ਅੱਜ ਕੋਰਟ ਨੇ ਖਾਰਿਜ ਕੀਤਾ। ਤੇ ਉਹਦੇ ਨਾਲ ਹੀ ਜਿਹੜਾ ਦੂਸਰਾ ਮੈਟਰ ਜਿਹੜਾ DA ਦਾ, ਜਿਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਨੇ। ਤੇ ਉਸ ਕੇਸ ਦੇ ਵਿੱਚ ਅੱਜ ਸਟੇਟ ਵੱਲੋਂ ਆਰਗੂਮੈਂਟਸ ਹੋਏ ਨੇ ਤੇ ਕੋਰਟ ਨੇ ਅਗਲੀ ਤਰੀਕ ਜਿਹੜੀ ਹੈ ਸੋਮਵਾਰ ਦੀ ਪਾਈ ਹੈ ਤੇ ਹੁਣ ਫਰਦਰ ਆਰਗੂਮੈਂਟਸ ਜਿਹੜੇ ਨੇ ਸਟੇਟ ਦੇ ਉਹ 10 ਤਰੀਕ ਨੂੰ ਹੋਣਗੇ।